ਕਿੰਨੀ ਕੁ
ਸਟੂਡੈਂਟਾਂ ਦੇ ਉੱਪਰ ਲਾਠੀ ਚਾਰਜ ਹੋ ਰਿਹਾ, ਕਿਉਂ, ਕਿਹੜੀ ਗੱਲ? ਧਰਨੇ ਤੇ ਬੈਠੇ ਨੇ, ਇਹ ਤਾਂ ਕਾਨੂੰਨ ਹੈ ਕਿ ਤੁਸੀਂ ਆਪਣੇ ਆਪਣੇ ਹੱਕਾਂ ਲਈ ਬੈਠ ਸਕਦੇ ਹੋ।
ਲਾਠੀ
ਯਾਰ ਮੈਨੂੰ ਇਹ ਦੱਸੋ, ਆਪਣੇ ਘਰ ਨੂੰ ਬਚਾਉਣ ਲਈ ਕੌਣ ਨਹੀਂ ਭੱਜਦਾ?
ਸਟੂਡੈਂਟ Inderjit Nikku ਵੀ ਪਹੁੰਚ ਚੁੱਕੇ ਨੇ, ਗੱਲਬਾਤ ਕਰਾਂਗੇ। ਸਰ, ਪਹੁੰਚੋ, ਕੀ ਕਹਿਣਾ ਚਾਹੋਗੇ ਅੱਜ Punjab University ਦੇ ਵਿੱਚ?
ਵੀ ਜਿਹੜਾ ਸਰਕਾਰ ਧੱਕਾ ਕਰਦੀ ਪਈ ਹੈ, ਸਭ ਤੋਂ ਪਹਿਲਾਂ ਤਾਂ ਧੱਕਾ ਰੁਕਣਾ ਚਾਹੀਦਾ। ਦਫਾ 144 ਲਾਈ ਹੋਈ ਹੈ ਤੇ ਜੇ ਚਾਰ ਬੰਦੇ ਕਿਤੇ ਖੜੇ ਹੁੰਦੇ ਨੇ, ਉਹਨਾਂ ਨੂੰ ਨਾਲ ਦੀ ਨਾਲ ਚੱਕਿਆ ਜਾਂਦਾ।
ਕਿੰਨੀ ਕੁ
ਸਟੂਡੈਂਟਾਂ ਦੇ ਉੱਪਰ ਲਾਠੀ ਚਾਰਜ ਹੋ ਰਿਹਾ, ਕਿਉਂ, ਕਿਹੜੀ ਗੱਲ ਤੋਂ? ਇੱਥੇ ਕੋਈ ਹੰਗਾਮਾ ਕਰਦਾ ਦਿਖ ਰਿਹਾ ਤੁਹਾਨੂੰ? ਸਾਰੇ ਸ਼ਾਂਤੀਪੂਰਵਕ ਇੱਥੇ ਜਦੋਂ ਆਰਾਮ ਨਾਲ ਆਪਣੇ ਧਰਨੇ ਤੇ ਬੈਠੇ ਨੇ, ਇਹ ਤਾਂ ਕਾਨੂੰਨ ਹੈ ਕਿ ਤੁਸੀਂ ਆਪਣੇ ਆਪਣੇ ਹੱਕਾਂ ਲਈ ਬੈਠ ਸਕਦੇ ਹੋ।
ਲਾਠੀ ਚਾਰਜ ਵੀ ਜਿਹੜਾ ਹੈਗਾ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੈਂ ਉਹੀ ਤਾਂ ਕਹਿਣਾ, ਇਹ ਸ਼ਰਮ ਬੁਰੀ ਗੱਲ ਹੈ ਕਿ ਕੋਈ ਵੀ ਧਰਨਾ ਆਰਾਮ ਨਾਲ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ ਸਰਕਾਰ ਦੇ ਅੱਗੇ।
ਡਬਲ
ਇਹ ਤਾਂ ਯੂਨੀਵਰਸਿਟੀ ਦੇ ਅੰਦਰ ਬੈਠੇ ਆਰਾਮ ਨਾਲ, ਇਹ ਤੇ ਕਿਹੜਾ ਕੋਈ ਦੰਗੇ ਹੋ ਰਹੇ ਇੱਥੇ ਜਾਂ ਕੋਈ ਮੁੰਡੇ ਇੱਥੇ ਗਾਹ ਪਾ ਰਹੇ ਨੇ, ਨਾਰਮਲ ਬੈਠੇ ਆ ਸਾਰੇ।
ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਮੁਸ਼ਕਿਲ ਜਿਹੜੀ ਹੈਗੀ ਤੁਹਾਨੂੰ ਹੋਈ ਹੈ? ਸਾਰੇ ਗੇਟ ਬੰਦ ਕਰ ਦਿੱਤੇ ਗਏ, ਲਾਠੀ ਚਾਰਜ ਵੀ ਕੀਤਾ ਗਿਆ ਸਟੂਡੈਂਟ ਸਟੂਡੈਂਟ
ਯਾਰ ਮੈਨੂੰ ਇਹ ਦੱਸੋ, ਆਪਣੇ ਘਰ ਨੂੰ ਬਚਾਉਣ ਲਈ ਕੌਣ ਨਹੀਂ ਭੱਜਦਾ? ਇਹ ਯੂਨੀਵਰਸਿਟੀ, Punjab University ਸਾਡਾ ਘਰ ਹੈ, ਸਾਡੇ Punjab ਦੀ ਹੋਂਦ ਹੈ ਇਹ, ਹਨਾ, Punjab ਨਾਲ ਜੁੜੀ ਹੋਈ ਯੂਨੀਵਰਸਿਟੀ ਹੈ। ਇਹਨੂੰ ਖੋਹਣ ਦੀਆਂ ਸਕੀਮਾਂ ਜਾਂ ਇੱਥੇ ਬੱਚਿਆਂ ਤੇ ਲਾਠੀ ਚਾਰਜ, ਸਾਰੀ ਵੈਸੀ ਬੁਰੀ ਗੱਲ ਹੈ ਜੀ ਇਹ।
ਚੰਡੀਗੜ੍ਹ ਪ੍ਰਸ਼ਾਸਨ, ਚੰਡੀਗੜ੍ਹ ਪੁਲਿਸ ਨੂੰ ਕਿਵੇਂ ਦੇਖਦੇ ਹੋ?
ਹੁਣ ਇਹ ਤਾਂ ਤੁਸੀਂ ਦੇਖਦੇ ਹੋ, ਸਾਡੇ ਤੋਂ ਮੂਹਰੇ ਜਿਹੜੇ ਦਿਖਾ ਰਹੇ ਹੋ।
6000 ਤੋਂ ਵੱਧ ਜਿਹੜੇ ਹੈਗੇ ਆ ਸਟੂਡੈਂਟ ਦੇ ਲਈ ਮੁਲਾਜ਼ਮ
ਫੋਟੋ ਲਾਈ ਪਈ ਹੈ। ਇਹ ਕੋਈ ਅੱਤਵਾਦੀ ਨੇ ਇੱਥੇ ਲੋਕ? ਸਟੂਡੈਂਟ ਜਿਹੜੇ ਨਾਰਮਲ ਸਟੂਡੈਂਟ ਨੇ, ਸਾਡਾ ਭਵਿੱਖ ਨੇ, ਸਾਡਾ ਫਿਊਚਰ ਨੇ, ਔਰ ਸਟੂਡੈਂਟਾਂ ਦੇ ਉੱਪਰ ਇਦਾਂ ਦੇ ਹਮਲੇ, ਇਦਾਂ ਮਾਰ ਕੁਟਾਈ ਜਾਂ ਦਫਾ 144 ਇੱਥੇ ਲਾਉਣੀ ਹੈ, ਕਿਹੜਾ ਤੁਸੀਂ ਕਸ਼ਮੀਰ 'ਚ ਫਿਰਦੇ ਹੋ?
ਕੁਝ ਦੇਰ ਬਾਅਦ ਜਿਹੜਾ ਹੈ ਕਿ ਕਦੇ ਨੋਟੀਫਿਕੇਸ਼ਨ ਵੀ ਜਾਰੀ ਹੋਣੀ ਵਾਲੀ ਹੈ।
ਸੌਰੀ,
ਕੁਝ ਦੇਰ ਬਾਅਦ ਕਹਿੰਦੇ ਕਿ ਨੋਟੀਫਿਕੇਸ਼ਨ ਜਾਰੀ ਹੋਏਗੀ, ਉਹਨੂੰ ਕਿਵੇਂ ਦੇਖਦੇ ਹੋ?
ਜਦੋਂ ਜਾਰੀ ਹੋਊ ਉਦੋਂ ਦੇਖਾਂਗੇ ਨਾ, ਹਲੇ ਜਾਰੀ ਤਾਂ ਨਹੀਂ ਹੋਈ।